ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੂੰ ਅਪ੍ਰੈਲ 'ਚ ਇਤਿਹਾਸ ਦਾ ਸਭ ਤੋਂ ਵੱਡਾ ਮਾਲ ਵਪਾਰ ਘਾਟਾ, ਅਮਰੀਕੀ ਟੈਰਿਫਾਂ ਕਾਰਨ 7.1 ਬਿਲੀਅਨ ਡਾਲਰ ਦੇ ਰਿਕਾਰਡ ਪੱਧਰ ਤੇ ਘਾਟਾ ਦਰਜ। ਟੈਰਿਫਾਂ ਨੂੰ ਲੈ ਕੇ ਕੈਨੇਡਾ ਤੇ ਅਮਰੀਕਾ ਵਿਚਾਲੇ ਗੰਭੀਰ ਚਰਚਾਵਾਂ, ਕਾਰਨੀ ਨੇ ਕਿਹਾ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਦੁੱਗਣੇ ਹੋਏ। ਕੈਨੇਡਾ ਦੀ ਸੰਸਦ 'ਚ ਨਵਾਂ ਇਮੀਗ੍ਰੇਸ਼ਨ ਬਿੱਲ ਪੇਸ਼, ਭਾਰਤੀ ਵਿਦਿਆਰਥੀਆਂ ਤੇ ਲਟਕੀ ਨਵੀਂ ਤਲਵਾਰ। ਨਜਾਇਜ਼ ਹਥਿਆਰਾਂ ਤੇ ਨਸ਼ਿਆਂ ਸਮੇਤ 4 ਪੰਜਾਬੀ ਗ੍ਰਿਫਤਾਰ, ਪੁਲਿਸ ਵੱਲੋਂ ਕਾਬੂ ਕੀਤੇ ਪੰਜਾਬੀਆਂ 'ਚ ਇੱਕ ਮਹਿਲਾ ਵੀ ਸ਼ਾਮਲ। ਕੈਨੇਡਾ ਨੇ ਅਪ੍ਰੈਲ ਮਹੀਨੇ 'ਚ ਆਪਣੇ ਇਤਿਹਾਸ ਦਾ ਸਭ ਤੋਂ ਵੱਡਾ 7.1 ਬਿਲੀਅਨ ਡਾਲਰ ਦਾ ਮਾਲ ਵਪਾਰ ਘਾਟਾ ਦਰਜ ਕੀਤਾ। ਅਮਰੀਕੀ ਟੈਰਿਫਸ ਕਾਰਨ ਨਿਰਯਾਤ 'ਚ ਵੱਡੀ ਕਮੀ ਕਰਕੇ ਇਹ ਘਾਟਾ ਦਰਜ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਮਾਰਚ 'ਚ ਇਹ ਘਾਟਾ 2.3 ਬਿਲੀਅਨ ਡਾਲਰ ਸੀ, ਜਿਸ ਦੇ ਮੁਕਾਬਲੇ ਅਪ੍ਰੈਲ 'ਚ ਇਹ ਕਾਫੀ ਵੱਧ ਗਿਆ। ਅਪ੍ਰੈਲ ਦੌਰਾਨ ਕੁੱਲ ਨਿਰਯਾਤ 'ਚ 10.8% ਦੀ ਕਮੀ ਆਈ ਤੇ ਨਿਰਯਾਤ 60.4 ਬਿਲੀਅਨ ਡਾਲਰ ਤੇ ਆ ਗਿਆ। ਜੂਨ 2023 ਤੋਂ ਬਾਅਦ ਦਾ ਇਹ ਸਭ ਤੋਂ ਹੇਠਲਾ ਪੱਧਰ ਹੈ। ਵਾਹਨਾਂ ਅਤੇ ਉਹਨਾਂ ਦੇ ਪੁਰਜ਼ਿਆਂ ਦੇ ਨਿਰਯਾਤ ਦੇ ਵਿੱਚ 17.4% ਦੀ ਕਮੀ ਆਈ। ਉਪਭੋਗਤਾ ਸਮਾਨ ਯਾਨੀ ਕਿ ਕੰਜ਼ਿਊਮਰ ਗੁੱਡਸ ਦੇ ਨਿਰਯਾਤ ਦੇ ਵਿੱਚ 15.4% ਦੀ ਕਮੀ ਆਈ, ਜਦਕਿ ਊਰਜਾ ਉਤਪਾਦਾਂ ਦੇ ਨਿਰਯਾਤ 'ਚ 7.9% ਗਿਰਾਵਟ ਦਰਜ ਹੋਈ। ਦੂਜੇ ਪਾਸੇ ਕੁੱਲ ਆਯਾਤ ਵੀ 3.5% ਘਟ ਕੇ 67.6 ਬਿਲੀਅਨ ਡਾਲਰ ਰਿਹਾ। ਵਾਹਨਾਂ ਅਤੇ ਉਹਨਾਂ ਦੇ ਪੁਰਜ਼ਿਆਂ ਦੇ ਆਯਾਤ ਦੇ ਵਿੱਚ 17.7% ਦੀ ਕਮੀ ਆਈ ਤੇ ਉਦਯੋਗਿਕ ਮਸ਼ੀਨਰੀ ਅਤੇ ਉਪਕਰਣਾਂ ਦਾ ਆਯਾਤ 9.5% ਘੱਟ ਦਰਜ ਹੋਇਆ। ਅਸਲ ਮਾਤਰਾ ਦੇ ਨੁਕਤੇ ਤੋਂ ਅਪ੍ਰੈਲ ਦੌਰਾਨ ਕੁੱਲ ਨਿਰਯਾਤ 9.1% ਘਟਿਆ ਤੇ ਆਯਾਤ 'ਚ 2.9% ਕਮੀ ਦਰਜ ਹੋਈ। ਕੈਨੇਡਾ ਨੇ ਅਪ੍ਰੈਲ 'ਚ ਅਮਰੀਕਾ ਨਾਲ 3.6 ਬਿਲੀਅਨ ਡਾਲਰ ਦਾ ਵਪਾਰਕ ਸਰਪਲਸ ਦਰਜ ਕੀਤਾ, ਜੋ ਕਿ ਇਸ ਦੇ ਸਭ ਤੋਂ ਵੱਡੇ ਵਪਾਰਕ ਭਾਈਚਾਰ ਨਾਲ ਦਸੰਬਰ 2020 ਤੋਂ ਬਾਅਦ ਸਭ ਤੋਂ ਛੋਟਾ ਵਪਾਰਕ ਸਰਪਲਸ ਹੈ। ਅਮਰੀਕਾ ਨੂੰ ਨਿਰਯਾਤ 15.7% ਘਟਿਆ ਅਤੇ ਅਮਰੀਕਾ ਤੋਂ ਆਯਾਤ 10.8% ਘਟਿਆ। ਕੈਨੇਡਾ ਦਾ ਦੂਜੇ ਦੇਸ਼ਾਂ ਨਾਲ ਵਪਾਰਕ ਘਾਟਾ ਅਪ੍ਰੈਲ 'ਚ 10.7 ਬਿਲੀਅਨ ਡਾਲਰ ਰਿਹਾ, ਜੋ ਕਿ ਮਾਰਚ 'ਚ 9 ਬਿਲੀਅਨ ਡਾਲਰ ਸੀ। ਅਮਰੀਕਾ ਨੂੰ ਛੱਡ ਕੇ ਕੈਨੇਡਾ ਦਾ ਹੋਰ ਦੇਸ਼ਾਂ ਨੂੰ ਨਿਰਯਾਤ 2.9% ਵੱਧ ਕੇ ਅਪ੍ਰੈਲ ਦੌਰਾਨ 18.3 ਬਿਲੀਅਨ ਡਾਲਰ ਦਰਜ ਹੋਇਆ, ਜਦਕਿ ਅਮਰੀਕਾ ਨੂੰ ਛੱਡ ਕੇ ਹੋਰ ਦੇਸ਼ਾਂ ਤੋਂ ਆਯਾਤ 8.3% ਵਧਿਆ ਅਤੇ ਰਿਕਾਰਡ 29 ਬਿਲੀਅਨ ਡਾਲਰ ਦਰਜ ਹੋਇਆ।
canada ਸਰਕਾਰ ਨੇ ਦੇਸ਼ ਦੇ ਇਮੀਗ੍ਰੇਸ਼ਨ ਸਿਸਟਮ ਨੂੰ ਖਤਮ ਕਰਨ ਅਤੇ ਕਾਨੂੰਨ ਲਾਗੂ ਕਰਨ ਵਾਲੀਆਂ ਸ਼ਕਤੀਆਂ ਦਾ ਵਿਸਥਾਰ ਕਰਨ ਦੇ ਉਦੇਸ਼ ਨਾਲ ਇੱਕ ਨਵਾਂ ਕਾਨੂੰਨ ਸਟਰੋਂਗ ਬਾਰਡਰਜ਼ ਐਕਟ ਸੰਸਦ 'ਚ ਪੇਸ਼ ਕੀਤਾ। ਇਸ ਦਾ ਮਕਸਦ ਸ਼ਰਨਾਰਥੀ ਦਾਅਵਿਆਂ ਤੇ ਨਿਯੰਤਰਣ ਰੱਖਣਾ, ਇਮੀਗ੍ਰੇਸ਼ਨ ਪ੍ਰਕਿਰਿਆ ਨੂੰ ਸੁਧਾਰਨਾ ਅਤੇ ਡਰੱਗਜ਼ ਤਸਕਰੀ, ਖਾਸ ਕਰਕੇ ਫੈਂਟਾਨਿਲ ਨੂੰ ਰੋਕਣਾ ਹੈ। ਇਹ ਕਾਨੂੰਨ ਖਾਸ ਤੌਰ ਤੇ ਅਸਥਾਈ ਰਿਹਾਇਸ਼ੀ ਵਿਦਿਆਰਥੀਆਂ ਤੇ ਵਿਦੇਸ਼ੀ ਵਿਦਿਆਰਥੀਆਂ ਤੇ ਲਾਗੂ ਹੋਵੇਗਾ, ਤਾਂ ਜੋ ਇਮੀਗ੍ਰੇਸ਼ਨ ਸਿਸਟਮ ਦੀ ਬਦਨਾਮੀ ਜਾਂ ਗਲਤ ਵਰਤੋਂ ਨੂੰ ਰੋਕਿਆ ਜਾ ਸਕੇ। ਇਹ ਪ੍ਰਸਤਾਵ ਉਦੋਂ ਆਇਆ ਹੈ ਜਦੋਂ canada ਤੇ ਇਮੀਗ੍ਰੇਸ਼ਨ ਪੱਧਰ ਨੂੰ ਘਟਾਉਣ ਲਈ ਵੱਧਦੇ ਦਬਾਅ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਨਤਕ ਸੇਵਾਵਾਂ ਦਬਾਅ ਹੇਠ ਨੇ ਅਤੇ ਰਾਸ਼ਟਰੀ ਰਿਹਾਇਸ਼ ਦੀ ਘਾਟ ਵਿਗੜ ਰਹੀ ਹੈ। ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ, ਜਿਨ੍ਹਾਂ ਨੇ ਅਪ੍ਰੈਲ ਦੀਆਂ ਚੋਣਾਂ ਜਿੱਤਣ ਤੋਂ ਬਾਅਦ ਅਹੁਦਾ ਸੰਭਾਲਿਆ ਸੀ, ਨੇ ਅਸਥਿਰ ਇਮੀਗ੍ਰੇਸ਼ਨ ਅੰਕੜਿਆਂ ਨੂੰ ਹੱਲ ਕਰਨ ਦਾ ਵਾਅਦਾ ਕੀਤਾ ਹੈ। ਜਾਣਕਾਰੀ ਮੁਤਾਬਕ 2023 ਚ ਕੁੱਲ 1,71,850 ਸ਼ਰਨਾਰਥੀ ਦਾਅਵੇ ਪੇਸ਼ ਕੀਤੇ ਗਏ, ਜਿਨ੍ਹਾਂ ਵਿੱਚੋਂ 32,000 ਤੋਂ ਵੱਧ ਭਾਰਤੀ ਸਨ। ਸਿਰਫ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ 20,245 ਸ਼ਰਨਾਰਥੀ ਦਾਅਵੇ ਕੀਤੇ ਗਏ। 2024 ਦੇ ਪਹਿਲੇ 9 ਮਹੀਨਿਆਂ 'ਚ ਹੀ 1,32,525 ਦਾਅਵੇ ਦਰਜ ਹੋ ਚੁੱਕੇ ਨੇ, ਜਿਨ੍ਹਾਂ ਵਿੱਚੋਂ 13,660 ਦਾਅਵੇ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ ਕੀਤੇ ਗਏ। ਇਹਨਾਂ ਵਿੱਚੋਂ ਸਭ ਤੋਂ ਵੱਧ ਦਾਅਵੇ ਭਾਰਤ ਅਤੇ ਨਾਈਜੀਰੀਆ ਦੇ ਵਿਦਿਆਰਥੀਆਂ ਵੱਲੋਂ ਕੀਤੇ ਗਏ। ਕੈਨੇਡੀਅਨ ਮੀਡੀਆ ਅਨੁਸਾਰ 2025 ਦੀ ਪਹਿਲੀ ਤਿਮਾਹੀ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਵੱਲੋਂ 5500 ਸ਼ਰਨ ਦਾਅਵੇ ਕੀਤੇ ਗਏ, ਜੋ ਪਿਛਲੇ ਸਾਲ ਨਾਲੋਂ 22% ਵੱਧ ਨੇ। ਭਾਰਤੀ ਹਾਈ ਕਮਿਸ਼ਨ ਮੁਤਾਬਕ 2024 'ਚ ਲਗਭਗ 4.27 ਲੱਖ ਭਾਰਤੀ ਵਿਦਿਆਰਥੀ canada 'ਚ ਪੜ੍ਹ ਰਹੇ ਸਨ, ਜੋ ਕਿਸੇ ਵੀ ਹੋਰ ਦੇਸ਼ ਨਾਲੋਂ ਸਭ ਤੋਂ ਵੱਧ ਗਿਣਤੀ ਸੀ। ਨਵੇਂ ਨਿਯਮ ਮੁਤਾਬਕ ਜੇਕਰ ਕੋਈ ਵਿਅਕਤੀ 24 ਜੂਨ 2020 ਤੋਂ ਬਾਅਦ canada ਆਇਆ ਏ ਤੇ ਉਸਨੇ 1 ਸਾਲ ਦੇ ਵੱਧ ਸਮੇਂ ਤੋਂ ਬਾਅਦ ਸ਼ਰਨ ਮੰਗੀ, ਤਾਂ ਹੁਣ ਉਸ ਦਾ ਦਾਅਵਾ ਮਨਜ਼ੂਰ ਨਹੀਂ ਕੀਤਾ ਜਾਵੇਗਾ। ਇਹ ਨਿਯਮ ਵਿਦਿਆਰਥੀਆਂ ਅਤੇ ਅਸਥਾਈ ਨਿਵਾਸੀਆਂ ਦੋਹਾਂ ਤੇ ਲਾਗੂ ਹੋਵੇਗਾ, ਭਾਵੇਂ ਉਹ ਦੇਸ਼ ਤੋਂ ਬਾਹਰ ਗਏ ਹੋਣ ਅਤੇ ਮੁੜ ਆਏ ਹੋਣ। ਜੇਕਰ ਕੋਈ ਵਿਅਕਤੀ ਅਮਰੀਕਾ ਤੋਂ ਜ਼ਮੀਨੀ ਸਰਹੱਦ ਰਾਹੀਂ ਬਿਨਾਂ ਅਧਿਕਾਰਤ ਬਾਰਡਰ ਪੋਰਟ ਤੋਂ canada 'ਚ ਦਾਖਲ ਹੁੰਦਾ ਹੈ ਅਤੇ 14 ਦਿਨਾਂ ਤੋਂ ਬਾਅਦ ਸ਼ਰਨ ਮੰਗਦਾ ਹੈ, ਤਾਂ ਉਸ ਦਾ ਕੇਸ ਵੀ ਮਨਜ਼ੂਰ ਨਹੀਂ ਕੀਤਾ ਜਾਵੇਗਾ। ਨਵੇਂ ਕਾਨੂੰਨ 'ਚ ਇਹ ਸਾਫ਼ ਕੀਤਾ ਗਿਆ ਹੈ ਕਿ ਸ਼ਰਨ ਦਾ ਫੈਸਲਾ ਤਦ ਹੀ ਲਿਆ ਜਾਵੇਗਾ ਜਦੋਂ ਦਾਅਵੇਦਾਰ ਸਰੀਰਕ ਤੌਰ ਤੇ canada 'ਚ ਮੌਜੂਦ ਹੋਵੇ। ਜੇਕਰ ਵਿਅਕਤੀ ਬਾਹਰ ਦੇਸ਼ ਵਿੱਚ ਹੈ ਤਾਂ ਉਸ ਦੇ ਦਾਅਵੇ ਦੀ ਸੁਣਵਾਈ ਨਹੀਂ ਹੋਵੇਗੀ। Immigration, Refugees and Citizenship Canada ਨੂੰ ਹੁਣ ਇਹ ਅਧਿਕਾਰ ਮਿਲ ਜਾਵੇਗਾ ਕਿ ਉਹ ਵਿਦਿਆਰਥੀਆਂ ਦੀ ਪਛਾਣ, ਸਥਿਤੀ ਅਤੇ ਦਸਤਾਵੇਜ਼ਾਂ ਨਾਲ ਜੁੜੀ ਜਾਣਕਾਰੀ canada ਦੀਆਂ ਸੰਘੀ ਅਤੇ ਖੇਤਰੀ ਏਜੰਸੀਜ਼ ਨਾਲ ਸਾਂਝੀ ਕਰ ਸਕੇ।
ਹੁਣ ਕੋਸਟ ਗਾਰਡ ਨੂੰ ਸੁਰੱਖਿਆ, ਗਸ਼ਤ ਅਤੇ ਨਿਗਰਾਨੀ ਦੇ ਵਧੇਰੇ ਅਧਿਕਾਰ ਮਿਲਣਗੇ। ਉਹ ਸੁਰੱਖਿਆ ਨਾਲ ਜੁੜੀ ਜਾਣਕਾਰੀ ਵੀ ਇਕੱਠੀ ਕਰ ਸਕਣਗੇ। ਹਾਲਾਂਕਿ ਪੁਰਾਣੀ ਪੋਰਟ ਪੁਲਿਸ ਪ੍ਰਣਾਲੀ ਨੂੰ ਮੁੜ ਸ਼ੁਰੂ ਨਹੀਂ ਕੀਤਾ ਜਾਵੇਗਾ। 127 ਪੰਨਿਆਂ ਦਾ ਇਹ ਬਿੱਲ ਅਪਰਾਧਿਕ ਜਾਂਚ ਦੌਰਾਨ ਅਧਿਕਾਰੀਆਂ ਲਈ ਡਾਕ ਖੋਲ੍ਹਣ ਅਤੇ ਜਾਂਚ ਕਰਨ ਦੀਆਂ ਸ਼ਕਤੀਆਂ ਨੂੰ ਵਧਾਉਣ ਦਾ ਪ੍ਰਸਤਾਵ ਵੀ ਦਿੰਦਾ ਹੈ ਅਤੇ ਨਵੀਆਂ ਵਿੱਤੀ ਪਾਬੰਦੀਆਂ ਪੇਸ਼ ਕਰਦਾ ਹੈ, ਜਿਵੇਂ ਕਿ 10,000 ਕੈਨੇਡੀਅਨ ਡਾਲਰ ਤੋਂ ਵੱਧ ਦੇ ਨਗਦ ਲੈਣ ਦੇਣ ਤੇ ਪਾਬੰਦੀ ਲਗਾਉਣਾ ਅਤੇ ਕਿਸੇ ਹੋਰ ਵਿਅਕਤੀ ਦੇ ਖਾਤੇ 'ਚ ਵੱਡੀ ਨਗਦੀ ਜਮ੍ਹਾਂ ਕਰਵਾਉਣਾ। ਇਮੀਗ੍ਰੇਸ਼ਨ ਮੰਤਰੀ ਲੀਨਾ ਡਿਆਬ ਨੇ ਕਿਹਾ ਹੈ ਕਿ ਇਹ ਬਿੱਲ ਸੰਗਠਿਤ ਅਪਰਾਧ ਦਾ ਮੁਕਾਬਲਾ ਕਰਨ ਅਤੇ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੇ ਪ੍ਰਵਾਹ ਨੂੰ ਘਟਾਉਣ ਲਈ ਤਿਆਰ ਕੀਤਾ ਗਿਆ ਹੈ। ਉਹਨਾਂ ਅੱਗੇ ਕਿਹਾ ਕਿ ਪ੍ਰਸਤਾਵਿਤ ਬਦਲਾਅ ਕੈਨੇਡਾ ਦੇ ਇਮੀਗ੍ਰੇਸ਼ਨ ਸਿਸਟਮ ਦੀ ਅਖੰਡਤਾ ਨੂੰ ਸੁਰੱਖਿਅਤ ਰੱਖਣ 'ਚ ਮਦਦ ਕਰਨਗੇ। ਆਲੋਚਕਾਂ ਦਾ ਕਹਿਣਾ ਹੈ ਕਿ ਪ੍ਰਸਤਾਵਿਤ ਉਪਾਅ ਨਾਗਰਿਕ ਆਜ਼ਾਦੀਆਂ ਨੂੰ ਖਤਰਾ ਨੇ। ਨਿਊ ਡੈਮੋਕ੍ਰੈਟਿਕ ਪਾਰਟੀ ਦੀ ਇੱਕ ਕਾਨੂੰਨਸਾਜ਼ ਜੈਨੀ ਕਵਾਨ ਨੇ ਚੇਤਾਵਨੀ ਦਿੱਤੀ ਹੈ ਕਿ ਇਹ ਬਿੱਲ ਬਹੁਤ ਸਾਰੇ ਕੈਨੇਡੀਅਨਜ਼ ਲਈ ਚਿੰਤਾਜਨਕ ਹੋਣਾ ਚਾਹੀਦਾ ਹੈ। Advocacy group Migrant Rights Network ਨੇ ਵੀ ਇਸ ਕਾਨੂੰਨ ਦੀ ਨਿੰਦਾ ਕੀਤੀ ਅਤੇ ਇਸ ਨੂੰ ਅਨੈਤਿਕ ਕਿਹਾ। ਉਹਨਾਂ ਸਰਕਾਰ ਤੇ ਵੱਡੇ ਪੱਧਰ ਤੇ ਦੇਸ਼ ਨਿਕਾਲੇ ਦੀ ਤਿਆਰੀ ਕਰਨ ਦਾ ਦੋਸ਼ ਲਗਾਇਆ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਕਹਿੰਦੇ ਨੇ ਕਿ ਉਹਨਾਂ ਦੀ ਸਰਕਾਰ ਅਮਰੀਕਾ ਨਾਲ ਗੰਭੀਰ ਚਰਚਾਵਾਂ ਕਰ ਰਹੀ ਹੈ ਤਾਂ ਜੋ ਸਟੀਲ ਅਤੇ ਐਲੂਮੀਨੀਅਮ ਤੇ ਵਧੇ ਹੋਏ ਟੈਰਿਫ ਨੂੰ ਹਟਾਇਆ ਜਾ ਸਕੇ। ਕਾਰਨੀ ਇਹਨਾਂ ਵਧੇ ਹੋਏ ਟੈਰਿਫਸ ਨੂੰ ਗੈਰ ਵਾਜਬ ਤੇ ਗੈਰ ਕਾਨੂੰਨੀ ਆਖ ਰਹੇ ਨੇ। ਮੰਗਲਵਾਰ ਨੂੰ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੀ ਤਾਜ਼ਾ ਆਰਥਿਕ ਕਾਰਵਾਈ ਦੇ ਤਹਿਤ ਸਟੀਲ ਤੇ ਐਲੂਮੀਨੀਅਮ ਤੇ ਲੱਗੇ ਟੈਰਿਫ ਨੂੰ 25% ਤੋਂ ਵਧਾ ਕੇ 50% ਕਰ ਦਿੱਤਾ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਾਰਨੀ ਨੇ ਦੁਹਰਾਇਆ ਕਿ ਦੋਹਾਂ ਦੇਸ਼ਾਂ ਵਿਚਕਾਰ ਇੱਕ ਨਵਾਂ ਆਰਥਿਕ ਤੇ ਸੁਰੱਖਿਆ ਸਮਝੌਤਾ ਤੈਅ ਕਰਨ ਲਈ ਗੱਲਬਾਤ ਚੱਲ ਰਹੀ ਹੈ। ਉਹਨਾਂ ਦੇ ਦਫ਼ਤਰ ਨੇ ਪਹਿਲਾਂ ਇੱਕ ਲਿਖਤ ਬਿਆਨ 'ਚ ਵੀ ਇਹੋ ਕਿਹਾ ਸੀ। ਕਾਰਨੀ ਨੇ ਕਿਹਾ, ਅਸੀਂ ਕੁਝ ਸਮਾਂ ਲਵਾਂਗੇ ਕਿਉਂਕਿ ਅਸੀਂ ਅਮਰੀਕੀ ਸਰਕਾਰ ਨਾਲ ਵਪਾਰਕ ਰਿਸ਼ਤੇ ਬਾਰੇ ਇਸ ਵੇਲੇ ਗੰਭੀਰ ਚਰਚਾਵਾਂ ਕਰ ਰਹੇ ਹਾਂ। ਅਮਰੀਕੀ ਰਾਸ਼ਟਰਪਤੀ ਨੇ ਦਲੀਲ ਦਿੱਤੀ ਹੈ ਕਿ ਟੈਰਿਫ ਨੂੰ ਦੁੱਗਣਾ ਕਰਨਾ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਤੇ ਉਦਯੋਗਾਂ ਦੀ ਰੱਖਿਆ ਲਈ ਲਾਜ਼ਮੀ ਹੈ। ਕਾਰਨੀ ਨੇ ਜਵਾਬ ਦਿੰਦਿਆਂ ਕਿਹਾ ਕਿ ਇਹ ਅਮਰੀਕੀ ਕਾਮਿਆਂ ਲਈ ਮਾੜੇ ਨੇ, ਅਮਰੀਕੀ ਉਦਯੋਗ ਲਈ ਵੀ ਮਾੜੇ ਨੇ ਤੇ ਬੇਸ਼ੱਕ ਕੈਨੇਡੀਅਨ ਉਦਯੋਗ ਲਈ ਵੀ ਮਾੜੇ ਨੇ। ਕਾਰਨੀ ਦੇ ਦਫ਼ਤਰ ਨੇ ਕਿਹਾ ਹੈ ਕਿ ਅਮਰੀਕਾ ਤੋਂ ਆਉਂਦੇ 90 ਬਿਲੀਅਨ ਡਾਲਰ ਤੋਂ ਵੱਧ ਦੇ ਆਯਾਤ ਤੇ ਕੈਨੇਡਾ ਵੱਲੋਂ ਲਾਏ ਗਏ ਜਵਾਬੀ ਟੈਰਿਫਸ ਰਾਹੀਂ ਇਕੱਠਾ ਹੋਣ ਵਾਲਾ ਪੈਸਾ ਉਹਨਾਂ ਕੈਨੇਡੀਅਨ ਵਰਕਰਾਂ ਅਤੇ ਕਾਰੋਬਾਰਾਂ ਦੀ ਮਦਦ ਲਈ ਵਰਤਿਆ ਜਾਵੇਗਾ ਜੋ ਅਮਰੀਕੀ ਟੈਰਿਫਸ ਕਰਕੇ ਪ੍ਰਭਾਵਿਤ ਹੋ ਰਹੇ ਨੇ। ਕੈਨੇਡਾ ਦੇ ਸਟੀਲ ਤੇ ਐਲੂਮੀਨੀਅਮ ਉਦਯੋਗਾਂ ਨੇ ਚੇਤਾਵਨੀ ਦਿੱਤੀ ਹੈ ਕਿ ਟੈਰਿਫਸ ਨੂੰ ਦੁੱਗਣਾ ਕਰਨਾ ਉਦਯੋਗ ਲਈ ਤਬਾਹਕੁਨ ਸਾਬਤ ਹੋਵੇਗਾ, ਜੋ ਪਹਿਲਾਂ ਹੀ ਨੌਕਰੀਆਂ ਦੀ ਘਾਟ ਅਤੇ ਅਮਰੀਕਾ ਵੱਲ ਨਿਰਯਾਤਾਂ 'ਚ ਕਮੀ ਨਾਲ ਜੂਝ ਰਿਹਾ ਹੈ। ਵਿੱਤ ਮੰਤਰੀ ਫਰੈਂਜ਼ੂਆ ਫਿਲਿਪ ਸ਼ੈਂਪੇਨ ਨੇ ਕਿਹਾ ਹੈ ਕਿ ਸਰਕਾਰ ਦੀ ਤਰਜੀਹ ਹੈ ਕਿ ਇਹ ਟੈਰਿਫ ਰੋਕੇ ਜਾਣ।
ਉਹਨਾਂ ਨੇ ਇਹ ਵੀ ਕਿਹਾ ਹੈ ਕਿ ਸਟੀਲ ਅਤੇ ਐਲੂਮੀਨੀਅਮ ਉਦਯੋਗ ਕੈਨੇਡਾ ਦੀ ਖੁਸ਼ਹਾਲੀ ਲਈ ਮਹੱਤਵਪੂਰਨ ਹੈ ਅਤੇ ਅਸੀਂ ਇਸ ਦੀ ਰੱਖਿਆ ਲਈ ਪੂਰੀ ਤਾਕਤ ਨਾਲ ਖੜ੍ਹੇ ਹਾਂ। ਓਂਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਹੈ ਕਿ ਫੈਡਰਲ ਸਰਕਾਰ ਨੂੰ ਵੀ ਅਮਰੀਕੀ ਸਟੀਲ ਦੇ ਉੱਤੇ 25% ਹੋਰ ਟੈਰਿਫ ਠੋਕ ਦੇਣੇ ਚਾਹੀਦੇ ਨੇ। ਉਹਨਾਂ ਕਿਹਾ ਕਿ ਭਾਵੇਂ ਦੋਵੇਂ ਮੁਲਕ ਕਿਸੇ ਸਮਝੌਤੇ ਦੇ ਨਜ਼ਦੀਕ ਵੀ ਹੋਣ, ਪਰ ਅਮਰੀਕੀ ਰਾਸ਼ਟਰਪਤੀ ਹਰ ਰੋਜ਼ ਕਿਸੇ ਨਾ ਕਿਸੇ ਅਨਿਸ਼ਚਿਤਤਾ ਨੂੰ ਵਧਾ ਦਿੰਦੇ ਨੇ। ਇਸ ਕਰਕੇ ਕੈਨੇਡਾ ਨੂੰ ਖਾਮੋਸ਼ ਨਹੀਂ ਬੈਠਣਾ ਚਾਹੀਦਾ ਤੇ ਅਮਰੀਕਾ ਤੇ ਹੋਰ ਜਵਾਬੀ ਟੈਰਿਫ ਲਗਾ ਦੇਣੇ ਚਾਹੀਦੇ ਨੇ। ਕੈਨੇਡਾ ਦੀ ਅਮਰੀਕਾ 'ਚ ਰਾਜਦੂਤ ਕਿਰਸਟਨ ਹਿਲਮੈਨ ਨੇ ਕਿਹਾ ਹੈ ਕਿ ਇਹ ਕਹਿਣਾ ਜਲਦਬਾਜ਼ੀ ਹੋਵੇਗਾ ਕਿ ਦੋਵੇਂ ਮੁਲਕ ਸਮਝੌਤੇ ਦੇ ਨਜ਼ਦੀਕ ਪਹੁੰਚ ਗਏ ਨੇ। ਉਹਨਾਂ ਨੇ ਕਿਹਾ ਕਿ ਇੱਕ ਚੰਗੀ ਚਰਚਾ ਹੋਈ, ਪਰ ਅਜੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ। ਕਾਰਨੀ ਨੇ ਬੁੱਧਵਾਰ ਨੂੰ ਕਿਸੇ ਜਵਾਬੀ ਟੈਰਿਫ ਬਾਰੇ ਗੱਲ ਨਹੀਂ ਕੀਤੀ, ਬਸ ਇੰਨਾ ਕਿਹਾ, ਗੰਭੀਰ ਵਿਚਾਰ ਵਟਾਂਦਰੇ ਜਾਰੀ ਨੇ। ਦੱਸ ਦਈਏ ਕਿ ਕਾਰਨੀ ਅਤੇ ਟਰੰਪ ਇਸੇ ਮਹੀਨੇ ਅਲਬਰਟਾ ਦੇ ਕੈਨਾਨੈਸਕਿਸ 'ਚ ਆਯੋਜਿਤ ਹੋ ਰਹੇ G7 ਸੰਮੇਲਨ ਦੌਰਾਨ ਮੁਲਾਕਾਤ ਕਰਨਗੇ। ਉਧਰ ਦੂਜੇ ਪਾਸੇ ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਬੁੱਧਵਾਰ ਨੂੰ ਕਿਹਾ ਕਿ ਅਮਰੀਕਾ ਦੀ ਐਨਰਜੀ ਡੋਮੀਨੈਂਸ ਦੀ ਭਾਲ 'ਚ ਕੈਨੇਡਾ ਦੀ ਭੂਮਿਕਾ ਤੇ ਅਮਰੀਕੀਆਂ ਨਾਲ ਗੱਲਬਾਤ 'ਚ ਪ੍ਰਗਤੀ ਹੋਈ ਹੈ, ਕਿਉਂਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਟੈਰਿਫ ਦੁਵੱਲੇ ਸਬੰਧਾਂ ਲਈ ਅਨਿਸ਼ਚਿਤਤਾ ਦਾ ਕਾਰਨ ਬਣ ਰਹੇ ਨੇ। ਉਹਨਾਂ ਨੇ ਕਿਹਾ ਕਿ ਉਹ ਐਨਰਜੀ ਡੋਮੀਨੈਂਸ ਬਾਰੇ ਚਰਚਾ ਤੇ ਸਫਲਤਾ ਹਾਸਲ ਕਰਨ 'ਚ ਕਾਮਯਾਬ ਹੋਏ ਨੇ ਅਤੇ ਕੈਨੇਡਾ ਇਸ ਵਿੱਚ ਕਿਵੇਂ ਆਪਣਾ ਕਰਜ਼ਾ ਦੇ ਸਕਦਾ ਹੈ, ਕਿਵੇਂ ਇਹ ਸਾਡਾ ਤੇਲ ਹੋਵੇ, ਸਾਡੀ ਗੈਸ ਹੋਵੇ, ਮਹੱਤਵਪੂਰਨ ਖਣਿਜ ਹੋਣ, ਸਸਕੈਚੁਅਨ ਤੋਂ ਯੂਰੇਨੀਅਮ ਹੋਵੇ, ਸਾਡੇ ਲਈ ਸੂਬਿਆਂ ਤੋਂ ਬਿਜਲੀ ਹੋਵੇ। ਸਮਿਥ ਨੇ ਕਿਹਾ ਕਿ ਜਦੋਂ ਕਿ ਊਰਜਾ ਦਲੀਲ ਨੂੰ ਸਫਲਤਾ ਮਿਲੀ ਹੈ, ਹੋਰ ਉਦਯੋਗਾਂ ਦੇ ਆਲੇ-ਦੁਆਲੇ ਗੱਲਬਾਤ ਜਾਰੀ ਹੈ। ਅਲਬਰਟਾ ਪ੍ਰੀਮੀਅਰ ਇਸ ਹਫ਼ਤੇ ਮੀਟਿੰਗਾਂ ਅਤੇ ਊਰਜਾ ਤੇ ਇੱਕ ਫੋਰਮ ਲਈ ਸੰਯੁਕਤ ਰਾਜ ਦੀ ਰਾਜਧਾਨੀ 'ਚ ਸਨ, ਕਿਉਂਕਿ ਟਰੰਪ ਨੇ ਸਟੀਲ ਅਤੇ ਐਲੂਮੀਨੀਅਮ ਆਯਾਤ ਤੇ ਆਪਣੇ ਟੈਰਿਫ ਨੂੰ ਦੁੱਗਣਾ ਕਰ ਦਿੱਤਾ ਸੀ। ਕੈਨੇਡਾ ਅਮਰੀਕਾ ਦਾ ਇੱਕ ਵੱਡਾ ਸਪਲਾਇਰ ਹੈ ਤੇ ਕੈਨੇਡੀਅਨ ਉਦਯੋਗ ਕਹਿੰਦਾ ਹੈ ਕਿ 50% ਟੈਕਸ ਵਿਨਾਸ਼ਕਾਰੀ ਹੋਣਗੇ। ਸਮਿਥ ਨੇ ਕਿਹਾ ਕਿ ਉਹਨਾਂ ਅਮਰੀਕੀ ਹਮਰੁਤਬਾ ਨਾਲ ਇਸ ਬਾਰੇ ਗੱਲਬਾਤ ਕੀਤੀ ਹੈ। ਅਮਰੀਕਾ ਆਪਣੇ ਐਲੂਮੀਨੀਅਮ ਦਾ ਲਗਭਗ 60% ਕੈਨੇਡਾ ਤੋਂ ਆਯਾਤ ਕਰਦਾ ਹੈ। ਕੈਨੇਡੀਅਨ ਉਦਯੋਗ ਵੱਡੇ ਪੱਧਰ ਤੇ ਪਣ ਬਿਜਲੀ ਦੀ ਵਰਤੋਂ ਕਰਦੇ ਨੇ ਤਾਂ ਜੋ ਗੰਧ ਨਾਲ ਜੁੜੀਆਂ ਉੱਚ ਊਰਜਾ ਲਾਗਤਾਂ ਨੂੰ ਹੋਰ ਕਿਫਾਇਤੀ ਬਣਾਇਆ ਜਾ ਸਕੇ। ਸਮਿਥ ਨੇ ਕਿਹਾ ਕਿ ਅਮਰੀਕਾ ਕੋਲ ਪਾੜੇ ਨੂੰ ਭਰਨ ਲਈ ਘਰੇਲੂ ਉਦਯੋਗ ਵਿਕਸਤ ਕਰਨ ਦੀ ਸਮਰੱਥਾ ਨਹੀਂ ਹੈ। ਪੱਛਮੀ ਅਲਗਾਵ ਅਤੇ ਅਲਬਰਟਾ ਵੱਖਵਾਦ ਬਾਰੇ ਘਰੇਲੂ ਗੱਲਬਾਤ ਦੇ ਬਾਵਜੂਦ ਸਮਿਥ ਨੇ ਕਿਹਾ ਕਿ ਇਹ ਮੁੱਦਾ ਵਾਸ਼ਿੰਗਟਨ 'ਚ ਨਹੀਂ ਆਇਆ ਹੈ। ਵਣਜ ਸਕੱਤਰ ਹਾਵਰਡ ਲੂਟਨਿਕ ਨੂੰ ਬੁੱਧਵਾਰ ਨੂੰ ਕੈਨੇਡਾ ਤੇ ਟੈਰਿਫ ਬਾਰੇ ਜਦੋਂ ਅਮਰੀਕੀ ਸੈਨੇਟ ਦੀ ਸੁਣਵਾਈ ਦੌਰਾਨ ਪੁੱਛਿਆ ਗਿਆ ਤਾਂ ਉਹਨਾਂ ਤਿਕੋਣੇ ਸਮਝੌਤੇ ਵੱਲ ਇਸ਼ਾਰਾ ਕਰਦਿਆਂ ਕਿਹਾ ਕਿ ਕੁਸਮਾਂ ਦੀ ਪਾਲਣਾ ਕਰਨ ਵਾਲੀਆਂ ਦਰਾਮਦਾਂ ਟੈਰਿਫ ਮੁਕਤ ਰਹਿੰਦੀਆਂ ਨੇ। ਕੈਨੇਡਾ ਅਮਰੀਕਾ ਵਪਾਰ ਮੰਤਰੀ ਡੋਮਿਨਿਕ ਲੈਬਲਾਂਕ, ਜਿਨ੍ਹਾਂ ਨੇ ਮੰਗਲਵਾਰ ਨੂੰ ਵਾਸ਼ਿੰਗਟਨ 'ਚ ਲੂਟਨਿਕ ਨਾਲ ਮੁਲਾਕਾਤ ਕੀਤੀ, ਨੇ ਕਿਹਾ ਕਿ ਉਹ ਉਮੀਦ ਕਰਦੇ ਨੇ ਕਿ ਕੈਨੇਡੀਅਨਜ਼ ਲਈ ਸਭ ਤੋਂ ਵਧੀਆ ਨਤੀਜੇ ਤੇ ਪਹੁੰਚ ਸਕਦੇ ਹਾਂ। ਜ਼ਿਕਰਯੋਗ ਹੈ ਕਿ ਕਾਰਨੀ ਅਤੇ ਟਰੰਪ 15 ਤੋਂ 17 ਜੂਨ ਤੱਕ ਕਨਾਨਸਕਿਸ 'ਚ 7 ਨੇਤਾਵਾਂ ਦੇ ਸੰਮੇਲਨ ਲਈ France, Germany, Japan, United Kingdom, Italy ਅਤੇ ਯੂਰਪੀਅਨ ਯੂਨੀਅਨ ਦੇ ਨੇਤਾਵਾਂ ਨਾਲ ਸ਼ਾਮਲ ਹੋਣਗੇ। ਮੈਕਸੀਕਨ ਰਾਸ਼ਟਰਪਤੀ ਕਲਾਉਡੀਆ ਸ਼ਿਨਬੌਮ ਨੂੰ ਵੀ ਸ਼ਾਮਲ ਹੋਣ ਲਈ ਸੱਦਾ ਦਿੱਤਾ ਗਿਆ ਹੈ। ਅਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਨੇ ਸਟੈਨਲੇ ਕੱਪ ਦੇ ਫਾਈਨਲ 'ਚ ਐਡਮੰਟਨ ਆਇਲਰਜ਼ ਦੀ ਗੇਮ ਦੇਖਣ ਲਈ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੂੰ ਸੱਦਾ ਦਿੱਤਾ ਹੈ। ਬੁੱਧਵਾਰ ਨੂੰ ਵਾਸ਼ਿੰਗਟਨ ਡੀਸੀ ਤੋਂ ਦਾ ਕੈਨੇਡੀਅਨ ਪ੍ਰੈਸ ਨਾਲ ਗੱਲਬਾਤ ਕਰਦਿਆਂ ਪ੍ਰੀਮੀਅਰ ਸਮਿਥ ਨੇ ਕਿਹਾ ਕਿ ਉਹ ਉਡੀਕ ਕਰ ਰਹੇ ਨੇ ਕਿ ਪ੍ਰਧਾਨ ਮੰਤਰੀ ਕਾਰਨੀ ਗੇਮ 5 ਦੇਖਣ ਲਈ ਆਉਣਗੇ ਜਾਂ ਨਹੀਂ। ਇਹ ਗੇਮ ਆਉਂਦੇ ਵੀਕਐਂਡ ਨੂੰ ਹੋਵੇਗੀ। ਦੱਸ ਦਈਏ ਕਿ ਉਸ ਤੋਂ ਅਗਲੇ ਹਫ਼ਤੇ ਅਲਬਰਟਾ ਦੇ ਕੈਨਾਨਸਕਿਸ 'ਚ G7 ਸੰਮੇਲਨ ਆਯੋਜਿਤ ਹੋ ਰਿਹਾ ਹੈ। ਕਾਰਨੀ ਦਾ ਬਚਪਨ ਐਡਮੰਟਨ 'ਚ ਬੀਤਿਆ ਏ ਅਤੇ ਮਾਰਚ 'ਚ ਐਡਮੰਟਨ ਦੇ ਰੋਜਰਜ਼ ਸੈਂਟਰ 'ਚ ਉਹਨਾਂ ਨੇ ਆਇਲਰਜ਼ ਦੀ ਟੀਮ ਨਾਲ ਆਪਣੀ ਸਾਂਝ ਦਾ ਵੀ ਜ਼ਿਕਰ ਕੀਤਾ ਸੀ। ਉਹ ਲਿਬਰਲ ਲੀਡਰ ਬਣਨ ਤੋਂ ਬਾਅਦ ਕਾਰਨੀ ਦੀ ਐਡਮੰਟਨ ਦੀ ਪਹਿਲੀ ਫੇਰੀ ਸੀ। ਸਮਿਥ ਨੇ ਕਿਹਾ, ਮੈਨੂੰ ਖੁਸ਼ੀ ਹੈ ਕਿ ਘੱਟੋ-ਘੱਟ ਸਾਡਾ ਪ੍ਰਧਾਨ ਮੰਤਰੀ ਜਾਣਦਾ ਹੈ ਕਿ ਕਿਸ ਟੀਮ ਦੀ ਹਮਾਇਤ ਕਰਨੀ ਚਾਹੀਦੀ ਹੈ। ਮੈਂ ਤਿਆਰ ਹਾਂ ਅਤੇ ਵੇਖਦੇ ਹਾਂ ਕਿ ਅਸੀਂ ਇਕੱਠੇ ਜਾ ਸਕਦੇ ਹਾਂ ਜਾਂ ਨਹੀਂ। ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਬੁੱਧਵਾਰ ਨੂੰ ਟਿੱਪਣੀ ਦੀ ਬੇਨਤੀ ਦਾ ਤੁਰੰਤ ਜਵਾਬ ਨਹੀਂ ਮਿਲਿਆ। ਵਧੇਰੇ ਜਾਣਕਾਰੀ ਦੀ ਬੇਨਤੀ ਦੇ ਜਵਾਬ 'ਚ ਸਮਿਥ ਦੇ ਪ੍ਰੈਸ ਸਕੱਤਰ ਸੈਮ ਬਲੈਕੇਟ ਨੇ ਇੱਕ ਸੰਖੇਪ ਬਿਆਨ ਦਿੱਤਾ। ਪਹਿਲਾਂ ਵੇਖੀਏ ਕਿ ਕੀ ਇਹ ਸੀਰੀਜ਼ ਗੇਮ 5 ਤੱਕ ਪਹੁੰਚਦੀ ਹੈ। ਇਹ ਇਸ ਸਾਲ ਆਇਲਰਜ਼ ਦੇ NHL play off ਦੌਰਾਨ ਉਹ ਪਹਿਲੀ ਗੇਮ ਹੋਵੇਗੀ ਜਿਸ ਵਿੱਚ ਹਾਜ਼ਰ ਹੋਣ ਦੀ ਯੋਜਨਾ ਬਾਰੇ ਸਮਿਥ ਨੇ ਜਨਤਕ ਤੌਰ ਤੇ ਦੱਸਿਆ ਹੈ। ਪਿਛਲੇ ਸਾਲ ਪ੍ਰੀਮੀਅਰ ਅਤੇ ਉਹਨਾਂ ਦੇ ਕੁਝ ਕੈਬਨਿਟ ਮੰਤਰੀਆਂ ਨੂੰ ਪਲੇਆਫ ਮੈਚਾਂ ਲਈ ਮੁਫਤ ਲਗਜ਼ਰੀ ਬਾਕਸ ਟਿਕਟਾਂ ਲੈਣ ਤੇ ਆਲੋਚਨਾ ਦਾ ਸਾਹਮਣਾ ਕਰਨਾ ਪਿਆ ਸੀ। ਉਸ ਵੇਲੇ ਸਮਿਥ ਨੇ ਆਪਣੀ ਹਾਜ਼ਰੀ ਦਾ ਬਚਾਅ ਕਰਦਿਆਂ ਕਿਹਾ ਸੀ ਕਿ ਅਲਬਰਟਾ ਦੇ ਲੋਕ ਆਪਣੇ ਚੁਣੇ ਹੋਏ ਨੁਮਾਇੰਦਿਆਂ ਤੋਂ ਉਮੀਦ ਰੱਖਦੇ ਨੇ ਕਿ ਉਹ ਟੀਮ ਦਾ ਸਮਰਥਨ ਕਰਨ। ਭਾਵੇਂ ਸਮਿਥ ਨੇ ਕਿਹਾ ਸੀ ਕਿ ਉਹਨਾਂ ਦੀਆਂ ਟਿਕਟਾਂ ਇੱਕ ਸੂਬਾਈ ਕਰਾਊਨ ਕਾਰਪੋਰੇਸ਼ਨ ਵੱਲੋਂ ਦਿੱਤੀਆਂ ਗਈਆਂ ਸਨ, ਕੁਝ ਮੰਤਰੀਆਂ ਨੂੰ ਟਿਕਟਾਂ ਇੱਕ ਨਿੱਜੀ ਕਾਰੋਬਾਰੀ ਵੱਲੋਂ ਦਿੱਤੀਆਂ ਗਈਆਂ ਸਨ, ਜਿਸ ਦੇ ਅਲਬਰਟਾ ਸਰਕਾਰ ਨਾਲ ਹੋਏ ਕੰਟਰੈਕਟ ਸਰਕਾਰੀ ਹੈਲਥ ਕੇਅਰ ਸੰਬੰਧੀ ਕੰਟਰੈਕਟਾਂ ਦੀਆਂ ਕਈ ਵੱਡੀਆਂ ਜਾਂਚਾਂ ਦਾ ਹਿੱਸਾ ਨੇ। ਪ੍ਰੀਮੀਅਰ ਨੇ ਕਿਹਾ ਸੀ ਕਿ ਉਹ ਅਤੇ ਉਹਨਾਂ ਦੇ ਮੰਤਰੀਆਂ ਨੇ ਜੋ ਵੀ ਕਦਮ ਚੁੱਕੇ, ਉਹ ਪੂਰੀ ਤਰ੍ਹਾਂ ਕਾਨੂੰਨੀ ਸਨ ਤੇ ਕਿਸੇ ਵੀ ਨੈਤਿਕਤਾ ਨਿਯਮ ਦੀ ਉਲੰਘਣਾ ਨਹੀਂ ਹੋਈ। ਅਲਬਰਟਾ ਹੈਲਥ ਸਰਵਿਸਿਜ਼ ਦੇ ਸਾਬਕਾ ਮੁਖੀ ਵਜੋਂ ਦਿੱਤੇ ਗਏ ਮਹਿੰਗੇ ਤੇ ਪੱਖਪਾਤੀ ਕੰਟਰੈਕਟਾਂ ਦੇ ਦੋਸ਼ ਦੀ ਆਰਸੀਐਮਪੀ, ਅਲਬਰਟਾ ਦੇ ਆਡੀਟਰ ਜਨਰਲ ਅਤੇ ਸਰਕਾਰ ਵੱਲੋਂ ਨਿਯੁਕਤ ਇੱਕ ਸਾਬਕਾ ਮੈਨੀਟੋਬਾ ਦੇ ਜੱਜ ਨੇ ਜਾਂਚ ਸ਼ੁਰੂ ਕੀਤੀ ਸੀ। ਕੰਟਰੈਕਟ ਦੇ ਮਾਮਲੇ ਨੂੰ ਲੈ ਕੇ ਸਰਕਾਰ ਦੇ ਤਰੀਕੇਕਾਰ ਤੇ ਪੀਟਰ ਗਥਰੀ ਨੇ ਇਨਫਰਾਸਟ੍ਰਕਚਰ ਮੰਤਰੀ ਵਜੋਂ ਕੈਬਨਿਟ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਬਾਅਦ 'ਚ ਉਹ ਯੂਸੀਪੀ ਕਾਕਸ ਤੋਂ ਵੀ ਕੱਢ ਦਿੱਤੇ ਗਏ ਸਨ।
ਸਮਿਥ ਨੇ ਕੋਈ ਗਲਤ ਕੰਮ ਕਰਨ ਦੀ ਗੱਲ ਨੂੰ ਨਕਾਰ ਦਿੱਤਾ ਤੇ ਜ਼ੋਰ ਦਿੱਤਾ ਕਿ ਉਹਨਾਂ ਦੀ ਸਰਕਾਰ ਹਰ ਜਾਂਚ 'ਚ ਪੂਰੀ ਤਰ੍ਹਾਂ ਸਹਿਯੋਗ ਕਰ ਰਹੀ ਹੈ। ਐਨਡੀਪੀ ਦੇ ਅੰਤਰਿਮ ਲੀਡਰ ਡੌਨ ਡੇਵਿਸ ਨੇ ਕਿਹਾ ਹੈ ਕਿ ਉਹਨਾਂ ਦੀ ਪਾਰਟੀ ਸਰਕਾਰ ਦੀ ਥਰੋਨ ਸਪੀਚ ਦੇ ਖਿਲਾਫ ਵੋਟ ਕਰੇਗੀ, ਜਿਸ ਦਾ ਮਤਲਬ ਹੈ ਕਿ ਲਿਬਰਲ ਸਰਕਾਰ ਨੂੰ ਭਰੋਸਗੀ ਵੋਟ ਜਿੱਤਣ ਲਈ ਕਿਸੇ ਹੋਰ ਵਿਰੋਧੀ ਪਾਰਟੀ ਦਾ ਸਮਰਥਨ ਲੈਣਾ ਪਵੇਗਾ। ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਡੇਵਿਸ ਨੇ ਕਿਹਾ ਕਿ ਥਰੋਨ ਸਪੀਚ 'ਚ ਹੈਲਥ ਕੇਅਰ ਅਤੇ ਰੁਜ਼ਗਾਰ ਸੰਬੰਧੀ ਬੈਨੀਫਿਟਸ ਵਰਗੀਆਂ ਤਰਜੀਹਾਂ ਤੇ ਜ਼ੋਰ ਨਹੀਂ ਦਿੱਤਾ ਗਿਆ, ਜਿਨ੍ਹਾਂ ਨੂੰ ਐਨਡੀਪੀ ਸ਼ਾਮਲ ਕਰਨਾ ਚਾਹੁੰਦੀ ਸੀ। ਡੇਵਿਸ ਨੇ ਕਿਹਾ ਕਿ ਇਹ ਸਪਸ਼ਟ ਸੰਦੇਸ਼ ਹੈ ਕਿ ਇਹ ਥਰੋਨ ਸਪੀਚ ਵਰਕਰ ਕੇਂਦਰਿਤ ਨਹੀਂ ਹੈ ਤੇ ਇਹ ਉਹਨਾਂ ਤਰਜੀਹਾਂ ਨੂੰ ਪੂਰਾ ਨਹੀਂ ਕਰਦੀ ਜੋ ਅਸੀਂ ਦੇਸ਼ ਭਰ ਤੋਂ ਲੱਖਾਂ ਕੈਨੇਡੀਅਨਸ ਤੋਂ ਸੁਣੀਆਂ ਨੇ। ਅਸੀਂ ਐਸੀ ਸਪੀਚ ਦਾ ਸਮਰਥਨ ਨਹੀਂ ਕਰ ਸਕਦੇ ਜੋ ਦੇਸ਼ ਦੇ ਲੋਕਾਂ ਨੂੰ ਲੋੜੀਂਦੀਆਂ ਆਰਥਿਕ ਤੇ ਸਮਾਜਿਕ ਨੀਤੀਆਂ ਦੇ ਮਾਮਲੇ 'ਚ ਇੰਨੀ ਵੱਡੀ ਨਾਕਾਮੀ ਦਿਖਾਏ। ਸਰਕਾਰ ਦੀ ਥਰੋਨ ਸਪੀਚ ਆਮ ਤੌਰ ਤੇ ਭਰੋਸਗੀ ਵੋਟ ਹੁੰਦਾ ਹੈ, ਜਿਸ ਦਾ ਮਤਲਬ ਹੈ ਕਿ ਜੇ ਇਹ ਪਾਸ ਨਾ ਹੋਵੇ ਤਾਂ ਸਰਕਾਰ ਡਿੱਗ ਸਕਦੀ ਹੈ ਤੇ ਸੰਭਵ ਹੈ ਕਿ ਕੈਨੇਡਾ 'ਚ ਇਸੇ ਸਾਲ ਇੱਕ ਹੋਰ ਚੋਣ ਹੋ ਜਾਵੇ। ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ 'ਚ ਐਨਡੀਪੀ ਸਿਰਫ 7 ਸੀਟਾਂ ਤੇ ਸਿਮਟ ਗਈ, ਪਰ ਲਿਬਰਲ ਪਾਰਟੀ ਕੋਲ ਵੀ ਬਹੁਮਤ ਤੋਂ ਕੁਝ ਸੀਟਾਂ ਦੀ ਘਾਟ ਹੈ। ਇਸ ਕਰਕੇ ਐਨਡੀਪੀ ਅਜੇ ਵੀ ਇਸ ਪਾਰਲੀਮੈਂਟ 'ਚ ਕੁਝ ਹੱਦ ਤੱਕ ਅਸਰ ਰੱਖਦੀ ਹੈ। ਥਰੋਨ ਸਪੀਚ ਤੇ ਵੋਟ ਬੁੱਧਵਾਰ ਦੁਪਹਿਰ ਪ੍ਰਸ਼ਨ ਕਾਲ ਤੋਂ ਬਾਅਦ ਹੋਵੇਗੀ। ਜੇ ਐਨਡੀਪੀ ਸਹਿਯੋਗ ਨਹੀਂ ਦਿੰਦੀ ਤਾਂ ਲਿਬਰਲਜ਼ ਨੂੰ ਇਹ ਸਪੀਚ ਪਾਸ ਕਰਵਾਉਣ ਲਈ ਜਾਂ ਤਾਂ ਕੰਜ਼ਰਵੇਟਿਵ ਪਾਰਟੀ ਜਾਂ ਫਿਰ ਬਲਾਕ ਕਿਊਬਕਵਾ ਤੋਂ ਸਮਰਥਨ ਦੀ ਲੋੜ ਹੋਏਗੀ। ਕੰਜ਼ਰਵੇਟਿਵ ਪਾਰਟੀ ਨੇ ਕਿਹਾ ਕਿ ਕੁਝ ਖਾਸ ਹਾਲਾਤ 'ਚ ਉਹ ਲਿਬਰਲਜ਼ ਦਾ ਸਾਥ ਦੇ ਸਕਦੀ ਹੈ, ਪਰ ਅਜੇ ਤੱਕ ਇਹ ਨਹੀਂ ਦੱਸਿਆ ਕਿ ਥਰੋਨ ਸਪੀਚ ਤੇ ਉਹ ਕਿਵੇਂ ਵੋਟ ਦੇਣਗੇ। ਬਲਾਕ ਕਿਊਬਕਵਾ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਪਾਰਟੀ ਨੇ ਹਾਲੇ ਤੱਕ ਫੈਸਲਾ ਨਹੀਂ ਕੀਤਾ ਕਿ ਉਹ ਕਿਸ ਪਾਸੇ ਵੋਟ ਪਾਏਗੀ। ਇਸ ਹਫ਼ਤੇ ਦੇ ਸ਼ੁਰੂ 'ਚ ਲਿਬਰਲ ਪਾਰਟੀ ਥਰੋਨ ਸਪੀਚ ਨੂੰ ਸੋਧ ਕਰਨ ਬਾਬਤ VOTING 'ਚ ਹਾਰ ਗਈ ਸੀ। ਵਿਰੋਧੀ ਐਮਪੀਜ਼ ਨੇ ਸੋਮਵਾਰ ਰਾਤ ਲਿਬਰਲ ਸਰਕਾਰ ਨੂੰ 166 164 ਵੋਟਾਂ ਦੇ ਫਰਕ ਨਾਲ ਹਰਾ ਕੇ ਇੱਕ ਸੋਧ ਪਾਸ ਕਰਵਾਈ, ਜਿਸ ਵਿੱਚ ਮੰਗ ਕੀਤੀ ਗਈ ਕਿ ਸਰਕਾਰ ਪਾਰਲੀਮੈਂਟ 'ਚ ਗਰਮੀ ਦੀਆਂ ਛੁੱਟੀਆਂ ਤੋਂ ਪਹਿਲਾਂ ਇੱਕ ਆਰਥਿਕ ਅਪਡੇਟ ਪੇਸ਼ ਕਰੇ। ਇਹ ਸੋਧ ਕੰਜ਼ਰਵੇਟਿਵ ਪਾਰਟੀ ਵੱਲੋਂ ਲਿਆਂਦੀ ਗਈ ਸੀ ਅਤੇ ਇਸ ਵਿੱਚ ਬਲਾਕ ਅਤੇ ਐਨਡੀਪੀ ਵੱਲੋਂ ਸ਼ਾਮਲ ਕੀਤੀ ਗਈ ਭਾਸ਼ਾ ਵੀ ਸੀ। ਤਿੰਨਾਂ ਵਿਰੋਧੀ ਧਿਰਾਂ ਨੇ ਇਸ ਨੂੰ ਸਮਰਥਨ ਦਿੱਤਾ। ਐਨਡੀਪੀ, ਜਿਸ ਦਾ ਪਿਛਲੀ ਲਿਬਰਲ ਸਰਕਾਰ ਨਾਲ ਸਮਰਥਨ ਸਮਝੌਤਾ ਸੀ, ਇਹ ਕਹਿ ਚੁੱਕੀ ਹੈ ਕਿ ਉਹ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੀ ਸਰਕਾਰ ਨੂੰ ਸਮਰਥਨ ਦੇਣ ਲਈ ਕੋਈ ਰਸਮੀ ਵਿਵਸਥਾ ਨਹੀਂ ਕਰੇਗੀ। ਸਰੀ ਵਿੱਚ ਇੱਕ ਘਰ ਉੱਪਰ ਹੋਈ ਸ਼ੂਟਿੰਗ ਦੀ ਦੂਜੀ ਵਾਰਦਾਤ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਜ਼ਬਰਨ ਵਸੂਲੀ ਦੇ ਮਾਮਲੇ ਨਾਲ ਜੋੜ ਕੇ ਕੀਤੀ ਜਾ ਰਹੀ ਹੈ। ਮੀਡੀਆ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਦੌਰਾਨ ਸਰੀ ਪੁਲਿਸ ਦੇ ਸਟਾਫ ਸਾਰਜੈਂਟ ਲਿੰਡਸੇ ਹਾਫਟਨ ਨੇ ਇਸ ਬਾਰੇ ਪੁਸ਼ਟੀ ਕੀਤੀ ਹੈ। ਪੁਲਿਸ ਮੁਤਾਬਕ ਸਾਊਥ ਏਸ਼ੀਅਨ ਭਾਈਚਾਰੇ ਦੇ ਇੱਕ ਵਿਅਕਤੀ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਸਟਾਫ ਸਾਰਜੈਂਟ ਲਿੰਡਸੇ ਹਾਫਟਨ ਨੇ ਦੱਸਿਆ ਕਿ ਸਰੀ ਦੇ ਪੈਨਾਰੋਮਾ ਰਿਜ ਇਲਾਕੇ 'ਚ ਇੱਕ ਘਰ ਉੱਪਰ ਮਈ ਮਹੀਨੇ ਦੌਰਾਨ ਸ਼ੂਟਿੰਗ ਦੀ ਦੋ ਵਾਰ ਵਾਰਦਾਤ ਵਾਪਰੀ। ਹਾਫਟਨ ਨੇ ਕਿਹਾ ਕਿ ਪਹਿਲੀ ਵਾਰ 14 ਮਈ ਜਦਕਿ ਦੂਜੀ ਵਾਰ 25 ਮਈ ਨੂੰ ਘਰ ਤੇ ਫਾਇਰਿੰਗ ਕੀਤੀ ਗਈ।
ਪਹਿਲੀ ਸ਼ੂਟਿੰਗ ਦੀ ਘਟਨਾ ਤੋਂ ਬਾਅਦ ਪੁਲਿਸ ਵੱਲੋਂ ਘਰ ਦੇ ਨਜ਼ਦੀਕ ਕੈਮਰੇ ਲਗਾਏ ਗਏ। ਸਟਾਫ ਸਾਰਜੈਂਟ ਹਾਫਟਨ ਮੁਤਾਬਕ ਆਸ-ਪਾਸ ਦੇ ਘਰਾਂ ਤੋਂ ਵੀ ਕੋਈ ਵੀਡੀਓ ਰਿਕਾਰਡਿੰਗ ਹੋਣ ਦੀ ਜਾਣਕਾਰੀ ਲਈ ਜਾ ਰਹੀ ਹੈ। ਪੁਲਿਸ ਵੱਲੋਂ ਜਨਤਾ ਨੂੰ ਵੀ ਇਸ ਮਾਮਲੇ 'ਚ ਜਾਣਕਾਰੀ ਸਾਂਝੀ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਉਨ੍ਹਾਂ ਕਿਹਾ, ਜੇਕਰ ਕਿਸੇ ਵੀ ਵਿਅਕਤੀ ਕੋਲ ਇਸ ਮਾਮਲੇ ਬਾਰੇ ਕੋਈ ਵੀਡੀਓ ਰਿਕਾਰਡਿੰਗ ਜਾਂ ਕੋਈ ਹੋਰ ਜਾਣਕਾਰੀ ਹੈ ਤਾਂ ਉਹ ਪੁਲਿਸ ਨਾਲ ਸਾਂਝੀ ਕਰ ਸਕਦਾ ਹੈ। ਪਰਿਵਾਰ ਵੱਲੋਂ ਦੋਵਾਂ ਵਾਰ ਪੁਲਿਸ ਨੂੰ ਸੂਚਿਤ ਕੀਤਾ ਗਿਆ ਤੇ ਹਾਲ ਵਿੱਚ ਹੀ ਵੱਡੀ ਗਿਣਤੀ 'ਚ ਪੁਲਿਸ ਦੀ ਮੌਜੂਦਗੀ ਉਸ ਘਰ ਦੇ ਆਸ-ਪਾਸ ਦੇਖੀ ਗਈ। ਹਾਫਟਨ ਮੁਤਾਬਕ ਪੁਲਿਸ ਨੇ ਫਿਲਹਾਲ ਕਿਸੇ ਵੀ ਵਿਅਕਤੀ ਨੂੰ ਇਸ ਮਾਮਲੇ 'ਚ ਗ੍ਰਿਫਤਾਰ ਨਹੀਂ ਕੀਤਾ ਅਤੇ ਨਾ ਹੀ ਕੋਈ ਸ਼ੱਕੀ ਵਿਅਕਤੀ ਪੁਲਿਸ ਦੀ ਸੂਚੀ 'ਚ ਸ਼ਾਮਲ ਹੈ। ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਹੋਰਨਾਂ ਸ਼ਹਿਰਾਂ ਦੀ ਪੁਲਿਸ ਨਾਲ ਮਿਲ ਕੇ ਇਸ ਮਾਮਲੇ ਦੀ ਜਾਂਚ ਨੂੰ ਅੱਗੇ ਵਧਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਕੈਨੇਡਾ ਜਾਂ BC 'ਚ ਅਜਿਹੀ ਕਿਸੇ ਹੋਰ ਵਾਰਦਾਤ ਨਾਲ ਇਸ ਮਾਮਲੇ ਦਾ ਲਿੰਕ ਹੋਣ ਦੇ ਪਹਿਲੂ ਨੂੰ ਵੀ ਜਾਂਚਿਆ ਜਾ ਰਿਹਾ ਹੈ। ਕੈਨੇਡਾ 'ਚ ਸਾਊਥ ਏਸ਼ੀਅਨ, ਖਾਸ ਕਰਕੇ ਪੰਜਾਬੀ ਮੂਲ ਦੇ ਕਾਰੋਬਾਰੀਆਂ ਤੋਂ ਜ਼ਬਰਨ ਵਸੂਲੀ ਹਾਸਲ ਕਰਨ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਐਡਮੰਟਨ ਪੁਲਿਸ ਸ਼ਹਿਰ 'ਚ ਸਾਊਥ ਏਸ਼ੀਅਨ ਬਿਲਡਰਾਂ ਤੋਂ ਫਿਰੌਤੀਆਂ ਮੰਗਣ ਪਿੱਛੇ ਭਾਰਤ ਦਾ ਅਪਰਾਧਿਕ ਨੈਟਵਰਕ ਸ਼ਾਮਲ ਹੋਣ ਦੀ ਗੱਲ ਆਖ ਚੁੱਕੀ ਹੈ। ਜਾਂਚ ਅਧਿਕਾਰੀਆਂ ਮੁਤਾਬਕ ਐਡਮੰਟਨ 'ਚ 5 ਜ਼ਬਰਨ ਵਸੂਲੀ, 15 ਅਗਜ਼ਨੀ ਤੇ 7 ਹਥਿਆਰ ਸੰਬੰਧੀ ਅਪਰਾਧਾਂ ਦੇ ਮਾਮਲੇ ਭਾਰਤ ਤੋਂ ਨਿਰਦੇਸ਼ਿਤ ਸਨ ਅਤੇ ਐਡਮੰਟਨ ਰਹਿੰਦੇ ਸ਼ੱਕੀਆਂ ਵੱਲੋਂ ਅੰਜਾਮ ਦਿੱਤੇ ਗਏ ਸਨ। ਇਹਨਾਂ ਫਿਰੌਤੀਆਂ ਤੇ ਜ਼ਬਰਨ ਵਸੂਲੀ ਦੇ ਸਬੰਧ 'ਚ 6 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਨੂੰ ਚਾਰਜ ਕੀਤਾ ਗਿਆ। ਸਾਊਥ ਏਸ਼ੀਅਨ ਕਾਰੋਬਾਰੀਆਂ ਨੂੰ ਫਿਰੌਤੀਆਂ ਅਤੇ ਧਮਕੀਆਂ ਦੇ ਸਿਲਸਿਲੇ ਤੋਂ ਬਾਅਦ ਦਸੰਬਰ ਮਹੀਨੇ ਪੀਲ ਪੁਲਿਸ ਦੀ ਐਕਸਟੋਰਸ਼ਨ ਇਨਵੈਸਟੀਗੇਟਿਵ ਟਾਸਕ ਫੋਰਸ ਦਾ ਗਠਨ ਕੀਤਾ ਗਿਆ ਸੀ। ਪੀਲ ਪੁਲਿਸ ਦੀ ਵਿਸ਼ੇਸ਼ ਟਾਸਕ ਫੋਰਸ ਨੇ ਫਰਵਰੀ 2024 ਦੌਰਾਨ ਜ਼ਬਰਨ ਵਸੂਲੀ ਦੇ 29 ਮਾਮਲਿਆਂ ਦੀ ਜਾਂਚ ਕਰ ਰਹੀ ਅਤੇ 5 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਦਰਜਨਾਂ ਦੋਸ਼ ਆਇਦ ਕੀਤੇ, ਜਿਹਦੀ ਜਾਣਕਾਰੀ ਸਾਂਝੀ ਕੀਤੀ ਗਈ ਸੀ। ਲੰਘੇ ਸਾਲ ਬਰੈਂਪਟਨ ਅਤੇ ਸਰੀ ਦੇ ਮੇਅਰਾਂ ਨੇ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਸੀ ਕਿ ਉਹ ਉਹਨਾਂ ਦੇ ਸ਼ਹਿਰਾਂ ਅਤੇ ਖਾਸ ਤੌਰ ਤੇ ਸਾਊਥ ਏਸ਼ੀਅਨ ਕਾਰੋਬਾਰਾਂ ਖਿਲਾਫ ਵੱਧਦੀਆਂ ਫਿਰੌਤੀ ਦੀਆਂ ਧਮਕੀਆਂ ਦਾ ਮੁਕਾਬਲਾ ਕਰਨ ਲਈ ਇੱਕ ਬਹੁ ਅਧਿਕਾਰ ਖੇਤਰ ਰਣਨੀਤੀ ਬਣਾਉਣ 'ਚ ਮਦਦ ਕਰੇ। ਪੀਲ ਪੁਲਿਸ ਨੇ ਸ਼ੱਕ ਦੇ ਆਧਾਰ ਤੇ ਕੀਤੀ ਘਰ ਦੀ ਤਲਾਸ਼ੀ ਮੌਕੇ ਉੱਥੋਂ 2 ਗੈਰ ਕਾਨੂੰਨੀ ਸੈਮੀ ਆਟੋਮੈਟਿਕ ਬੰਦੂਕਾਂ, ਨਸ਼ਿਆਂ ਦੀ ਖੇਪ ਅਤੇ ਨਕਦੀ ਸਮੇਤ ਇੱਕ ਔਰਤ ਸਮੇਤ 4 ਪੰਜਾਬੀਆਂ ਨੂੰ ਗ੍ਰਿਫਤਾਰ ਕੀਤਾ, ਜੋ ਬਰੈਂਪਟਨ ਦੇ ਰਹਿਣ ਵਾਲੇ ਨੇ। ਪੁਲਿਸ ਅਨੁਸਾਰ ਉਸ ਨੇ ਸ਼ੱਕ ਦੇ ਆਧਾਰ ਤੇ ਅਦਾਲਤ ਤੋਂ ਬਰੈਂਪਟਨ ਦੇ ਇੱਕ ਘਰ ਦੇ ਤਲਾਸ਼ੀ ਵਾਰੰਟ ਲਏ ਸਨ। ਪੁਲਿਸ ਵੱਲੋਂ ਉੱਥੇ ਰਹਿੰਦੇ ਲੋਕਾਂ ਦੀ ਹਾਜ਼ਰੀ 'ਚ ਲਈ ਗਈ ਤਲਾਸ਼ੀ ਦੌਰਾਨ ਉੱਥੋਂ ਮਾਰੂ ਹਥਿਆਰਾਂ ਸਮੇਤ ਨਸ਼ਿਆਂ ਦੀ ਖੇਪ ਅਤੇ $30,000 ਦੀ ਕਰੰਸੀ ਮਿਲੀ। ਫੜੇ ਗਏ ਪੰਜਾਬੀਆਂ ਦੀ ਪਛਾਣ ਕਰਨ ਔਜਲਾ, ਹਰਵੀਰ ਬੈਂਸ, ਜਸਮੀਤ ਹਰਸ਼ ਤੇ 27 ਸਾਲਾ ਔਰਤ ਨੁਮਾਣਾ ਦੌਦ ਵਜੋਂ ਹੋਈ ਹੈ। ਇਹ ਸਾਰੇ ਬਰੈਂਪਟਨ ਦੇ ਰਹਿਣ ਵਾਲੇ ਨੇ। ਬਾਅਦ 'ਚ ਉਹਨਾਂ ਦੇ ਪੰਜਵੇਂ ਸਾਥੀ ਨਾਰਥ ਯਾਰਕ ਵਾਸੀ ਐਲੈਕਸ ਪਰਮੋਲ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਨੂੰ ਭਲਕੇ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਉਹਨਾਂ ਕੋਲੋਂ ਫੜੇ ਗਏ ਨਸ਼ਿਆਂ 'ਚ ਫੈਂਟਾਨਿਲ, ਕੋਕੀਨ, ਅਤੇ ਹੈਰੋਇਨ ਪ੍ਰਮੁੱਖ ਨੇ। ਇਸੇ ਤਰ੍ਹਾਂ ਲੈਂਗਲੀ ਪੁਲਿਸ ਵੱਲੋਂ ਪਿਛਲੇ ਸਾਲ ਸਤੰਬਰ ਮਹੀਨੇ ਦੋ ਥਾਵਾਂ ਤੇ ਹੋਈ ਗੋਲੀਬਾਰੀ ਦੇ ਦੋਸ਼ਾਂ ਹੇਠ ਲੈਂਗਲੀ ਦੇ ਬਰਿੰਦਰ ਸਿੰਘ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਗੋਲੀਬਾਰੀ 'ਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਤੇ ਇੱਕ ਜ਼ਖਮੀ ਹੋਇਆ ਸੀ। ਟੋਰਾਂਟੋ ਪੁਲਿਸ ਨੇ ਮਾਰਚ 'ਚ ਦੋ ਟੋ ਟਰੱਕ ਨਾਲ ਸੰਬੰਧਿਤ ਗੋਲੀਬਾਰੀ ਦੀਆਂ ਵੀਡੀਓਜ਼ ਜਾਰੀ ਕੀਤੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹ ਸ਼ਹਿਰ 'ਚ ਹੋਰ ਹਿੰਸਕ ਘਟਨਾਵਾਂ ਨਾਲ ਜੁੜੀਆਂ ਹੋਈਆਂ ਨੇ, ਜਿਸ ਵਿੱਚ ਸਕਾਰਬੋਰੋ ਪੱਬ 'ਚ ਸਮੂਹਿਕ ਗੋਲੀਬਾਰੀ ਵੀ ਸ਼ਾਮਲ ਹੈ। ਇਹ ਵੀਡੀਓ ਬੁੱਧਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੌਰਾਨ ਦਿਖਾਈਆਂ ਗਈਆਂ, ਜਿੱਥੇ ਜਾਂਚਕਰਤਾਵਾਂ ਨੇ ਖੁਲਾਸਾ ਕੀਤਾ ਕਿ ਮਾਰਚ ਅਤੇ ਮਈ ਦੇ ਵਿਚਕਾਰ 5 ਗੋਲੀਬਾਰੀ, ਇੱਕ ਡਕੈਤੀ ਅਤੇ ਚੋਰੀ ਹੋਏ ਵਾਹਨ ਦੀ ਜਾਂਚ ਪਿੱਛੇ ਕਥਿਤ ਤੌਰ ਤੇ ਵਿਅਕਤੀਆਂ ਦਾ ਇੱਕ ਨੈਟਵਰਕ ਸੀ। ਪਹਿਲੀ ਵੀਡੀਓ 4 ਮਾਰਚ ਨੂੰ ਰਾਤ 10:20 ਦੇ ਕਰੀਬ ਵੈਸਟਰਨ ਰੋਡ ਅਤੇ ਸੇਂਟ ਕਲੇਅਰ ਐਵਨਿਊ ਵੈਸਟ ਦੇ ਖੇਤਰ 'ਚ ਹੋਈ ਗੋਲੀਬਾਰੀ ਨੂੰ ਦਰਸਾਉਂਦੀ ਹੈ। ਕਲਿੱਪ 'ਚ ਇੱਕ ਕਾਰ ਟੋ ਟਰੱਕ ਯਾਰਡ ਦੇ ਨੇੜੇ ਪਹੁੰਚਣ ਤੇ ਹੌਲੀ ਹੋ ਜਾਂਦੀ ਹੈ ਅਤੇ ਗੱਡੀ 'ਚ ਕੋਈ ਵਿਅਕਤੀ ਡਰਾਈਵਵੇ 'ਚ ਇੱਕ ਪੀੜਤ ਤੇ ਕਈ ਗੋਲੀਆਂ ਚਲਾਉਂਦਾ ਹੈ। ਪੀੜਤ ਔਰਤ ਭੱਜਦੀ ਹੈ, ਫਿਰ ਕਾਰ ਪਿੱਛੇ ਮੁੜ ਜਾਂਦੀ ਹੈ ਅਤੇ ਗੱਡੀ 'ਚ ਕੋਈ ਵਿਅਕਤੀ ਟੋ ਟਰੱਕ ਯਾਰਡ ਤੇ ਦੁਬਾਰਾ ਗੋਲੀ ਚਲਾਉਂਦਾ ਹੈ ਤੇ ਪੀੜਤ ਨੂੰ ਗੈਰ ਜਾਨਲੇਵਾ ਸੱਟਾਂ ਲੱਗੀਆਂ। ਲਗਭਗ 1 ਘੰਟੇ ਬਾਅਦ ਉਹੀ ਸ਼ੱਕੀ ਲਾਰੈਂਸ ਐਵਨਿਊ ਈਸਟ ਅਤੇ ਵਾਰਡਨ ਐਵਨਿਊ ਦੇ ਨੇੜੇ ਇੱਕ ਗੈਸ ਸਟੇਸ਼ਨ ਦੇ ਵੱਲ ਗਏ। ਵੀਡੀਓ 'ਚ ਇੱਕ ਸ਼ੱਕੀ ਹਥਿਆਰ ਨਾਲ ਕਾਰ ਤੋਂ ਬਾਹਰ ਨਿਕਲਦਾ ਹੈ ਤੇ ਇੱਕ ਪਿਕਅਪ ਟਰੱਕ ਧੋ ਰਿਹਾ ਇੱਕ ਆਦਮੀ ਵੱਲ ਭੱਜਦਾ ਹੈ। ਉਹ ਆਦਮੀ ਭੱਜ ਜਾਂਦਾ ਹੈ, ਪਰ ਗੱਡੀ 'ਚ ਸਵਾਰ ਹੋਰ ਸ਼ੱਕੀ ਉਸ ਨੂੰ ਮਿਲਦੇ ਨੇ। ਉਹ ਭੱਜ ਰਹੇ ਆਦਮੀ ਤੇ ਆਪਣੀਆਂ ਗੋਲੀਆਂ ਚਲਾਉਂਦੇ ਨੇ, ਜਿਸ ਨਾਲ ਉਹ ਜ਼ਖਮੀ ਹੋ ਜਾਂਦਾ ਹੈ। ਸ਼ੱਕੀ ਕਾਰ 'ਚ ਵਾਪਸ ਆਉਂਦਾ ਹੈ ਤੇ ਭੱਜ ਜਾਂਦੇ ਨੇ। ਪੁਲਿਸ ਨੇ ਕਿਹਾ ਕਿ 4 ਮਾਰਚ ਨੂੰ ਹੋਈ ਗੋਲੀਬਾਰੀ 'ਚ ਇੱਕ ਟੋ ਟਰੱਕ ਮਾਲਕ ਜਾਂ ਕਰਮਚਾਰੀ ਸ਼ਾਮਲ ਹੈ। ਇਹ ਟੋ ਟਰੱਕ ਟਰਫ ਯੁੱਧਾਂ ਦਾ ਹਿੱਸਾ ਹੈ ਜੋ ਚੱਲ ਰਹੇ ਨੇ। ਸ਼ਾਮਲ ਤਿੰਨ ਸ਼ੱਕੀਆਂ ਦੀ ਪਛਾਣ 21 ਸਾਲਾ ਰਾਬਰਟ ਗਿਡੀਸੂ, 20 ਸਾਲਾ ਡੈਕਵੋਨ ਜੋਸਫ ਤੇ 19 ਸਾਲਾ ਸ਼ੈਲਡਨ ਗੋਰਡਨ ਵਜੋਂ ਕੀਤੀ ਗਈ ਹੈ। ਗਿਡੀਸੂ ਅਤੇ ਗੋਰਡਨ ਨੂੰ ਗ੍ਰਿਫਤਾਰ ਕਰ ਲਿਆ ਗਿਆ, ਜਦਕਿ ਜੋਸਫ ਅਜੇ ਵੀ ਫਰਾਰ ਹੈ। ਗੋਰਡਨ ਪਬ ਮਾਸ ਗੋਲੀਬਾਰੀ ਦੇ ਸਬੰਧ 'ਚ ਵੀ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਇਹ ਤਿੰਨੇ ਉਹਨਾਂ 11 ਲੋਕਾਂ 'ਚੋਂ ਹਨ ਜਿਨ੍ਹਾਂ ਬਾਰੇ ਪੁਲਿਸ ਦਾ ਕਹਿਣਾ ਹੈ ਕਿ ਉਹ ਪਿਛਲੇ 3 ਮਹੀਨਿਆਂ 'ਚ ਹੋਈਆਂ 7 ਹਿੰਸਕ ਘਟਨਾਵਾਂ ਲਈ ਜ਼ਿੰਮੇਵਾਰ ਨੇ। ਪੁਲਿਸ ਨੇ ਆਪਣੀ ਵਿਆਪਕ ਜਾਂਚ ਦੇ ਸਬੰਧ 'ਚ 200 ਤੋਂ ਵੱਧ ਦੋਸ਼ ਲਾਏ ਨੇ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਨੂੰ ਅਪ੍ਰੈਲ 'ਚ ਇਤਿਹਾਸ ਦਾ ਸਭ ਤੋਂ ਵੱਡਾ ਮਾਲ ਵਪਾਰ ਘਾਟਾ, ਅਮਰੀਕੀ ਟੈਰਿਫਾਂ ਕਾਰਨ $7.1 ਬਿਲੀਅਨ ਦੇ ਰਿਕਾਰਡ ਪੱਧਰ ਤੇ ਘਾਟਾ ਦਰਜ। ਟੈਰਿਫਾਂ ਨੂੰ ਲੈ ਕੇ ਕੈਨੇਡਾ ਤੇ ਅਮਰੀਕਾ ਵਿਚਾਲੇ ਗੰਭੀਰ ਚਰਚਾਵਾਂ, ਕਾਰਨੀ ਨੇ ਕਿਹਾ ਸਟੀਲ ਅਤੇ ਐਲੂਮੀਨੀਅਮ ਤੇ ਟੈਰਿਫ ਦੁੱਗਣੇ ਹੋਏ। ਕੈਨੇਡਾ ਦੀ ਸੰਸਦ 'ਚ ਨਵਾਂ ਇਮੀਗ੍ਰੇਸ਼ਨ ਬਿੱਲ ਪੇਸ਼, ਭਾਰਤੀ ਵਿਦਿਆਰਥੀਆਂ ਤੇ ਲਟਕੀ ਨਵੀਂ ਤਲਵਾਰ। ਨਜਾਇਜ਼ ਹਥਿਆਰਾਂ ਤੇ ਨਸ਼ਿਆਂ ਸਮੇਤ 4 ਪੰਜਾਬੀ ਗ੍ਰਿਫਤਾਰ, ਪੁਲਿਸ ਵੱਲੋਂ ਕਾਬੂ ਕੀਤੇ ਪੰਜਾਬੀਆਂ 'ਚ ਇੱਕ ਮਹਿਲਾ ਵੀ ਸ਼ਾਮਲ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ, ਦੇਖਦੇ ਰਹੋ TV Punjab.